ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਹੈਗਾ ਦਸਵੀਂ ਦਾ ਦਿਹਾੜਾ ਜੀ। ਆਪਾਂ ਚੱਲੇ ਹਾਂ ਪਿੰਡ ਨੂੰ ਮੱਥਾ ਟੇਕਣ ਤੇ ਤੁਸੀਂ ਵੀ ਚੱਲੋ ਸਾਡੇ ਨਾਲ। ਅੱਜ ਆਪਾਂ ਕਾਫੀ ਦਿਨਾਂ ਬਾਅਦ ਬਲੌਗ ਪਾ ਰਹੇ ਹਾਂ, ਪਾਇਆ ਨਹੀਂ ਸੀ ਹੈਗਾ, ਹੁਣ ਕਿੰਨੇ ਦਿਨ ਹੋ ਗਏ ਬਲੌਗ। ਹੁਣ ਆਪਾਂ ਲਾਈਵ ਘੱਟ ਆਇਆ ਕਰਾਂਗੇ ਤੇ ਬਲੌਗ ਪਾਇਆ ਕਰਾਂਗੇ। ਤੇ ਜੋ ਵੀ ਆਪਣੀ YouTube family ਆਪਣੇ ਨਾਲ ਬਣੀ ਹੋਈ ਹੈ ਤੇ ਆਪਣਾ ਬਲੌਗ ਜ਼ਰੂਰ ਦੇਖਣਾ ਤੇ ਕਮੈਂਟ ਕਰਨੇ ਵਧੀਆ ਵਧੀਆ, ਲਾਈਕ ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ ਜੀ। ਤੇ ਸਾਰੀ YouTube family ਦਾ ਧੰਨਵਾਦ ਜੋ ਆਪਾਂ ਨੂੰ ਇੰਨਾ ਪਿਆਰ ਦਿੰਦੇ ਆ। ਮੈਂ ਕੱਲ ਚੈਨਲ ਬੰਦ ਕਰਨ ਬਾਰੇ ਸੋਚਿਆ ਤਾਂ ਮੈਨੂੰ ਫਿਰ ਸਾਰਿਆਂ ਨੇ ਬਹੁਤ ਮੋਟੀਵੇਸ਼ਨ ਕੀਤਾ ਵੀ ਤੁਸੀਂ ਜ਼ਰੂਰ ਲਾਈਵ ਆਉਣਾ। ਚਲੋ ਮੈਂ ਲਾਈਵ ਨਹੀਂ ਆਉਂ ਤਾਂ ਮੈਂ ਬਲੌਗ ਪਾਉਂਦੀ ਰਹੂੰ ਥੋੜ੍ਹੇ ਥੋੜ੍ਹੇ, ਜਿੰਨਾ ਕੁ ਵੀ ਮੈਥੋਂ ਹੋਊਗਾ। ਲਓ ਜੀ, ਦੇਖੋ ਤੁਸੀਂ ਖੇਤਾਂ ਦੀ ਹਰਿਆਵਲ। ਮੈਂ ਰਸਤੇ ਵਿੱਚ ਬਲੌਗ ਬਣਾ ਲਿਆ ਸੀ। ਸਰਮਾਂ ਪੱਕੀਆਂ ਪਈਆਂ ਨੇ ਤੇ ਬਹੁਤ ਵਧੀਆ ਹਰਿਆਵਲ ਹੋਈ ਪਈ ਹੈ ਚਾਰ ਚੁਫੇਰੇ। ਅਸੀਂ ਖੇਤ ਵੀ ਗਏ ਸੀ, ਖੇਤ ਦੀ ਵੀਡੀਓ ਬਣਾਈ ਹੈ ਮੈਂ ਤੇ ਬਹੁਤ ਹੀ ਵਧੀਆ ਲੱਗ ਰਿਹਾ ਸੀ ਹਰੇ ਭਰੇ ਖੇਤ। ਤੇ ਆਪਾਂ ਹੁਣ ਜਾ ਰਹੇ ਹਾਂ ਜੀ ਵਾਪਸ ਮੱਥਾ ਟੇਕ ਕੇ, ਤੇ ਹੁਣ ਆਪਾਂ ਜਾਵਾਂਗੇ ਭਾਈ ਮੂਲੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਚਲੋ ਜੀ, ਆਪਾਂ ਨੂੰ ਜ਼ਰੂਰ ਨਤਮਸਤਕ ਹੋਣਾ ਚਾਹੀਦਾ, ਜੋ ਵੀ ਆਪਾਂ ਪਿਛਲੇ ਵੱਡ ਵਡੇਰਿਆਂ ਨੂੰ ਮੰਨਦੇ ਹਾਂ, ਤੇ ਜਾਣਾ ਚਾਹੀਦਾ, ਮੱਥਾ ਟੇਕਣਾ ਚਾਹੀਦਾ। ਤਕਰੀਬਨ ਸਾਰੇ ਭੈਣ ਭਾਈ ਟੇਕਦੇ ਆ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ, ਆਪਾਂ ਵੀ ਮੱਥਾ ਟੇਕ ਕੇ। ਲਓ ਜੀ, ਰਸਤੇ ਵਿੱਚ ਮੈਂ ਫੇਰ ਖੇਤ ਦਿਖਾ ਰਹੀ ਹਾਂ ਤੁਹਾਨੂੰ। ਬਹੁਤ ਵਧੀਆ ਲੱਗਦਾ ਸੀ ਚਾਰ ਚੁਫੇਰੇ ਮਾਹੌਲ ਖੇਤਾਂ ਦਾ। ਤੇ ਆਪਾਂ ਲਓ ਜੀ ਪਹੁੰਚ ਗਏ ਗੁਰਦੁਆਰਾ ਸਾਹਿਬ ਵਿਖੇ, ਤੁਹਾਨੂੰ ਕਰਾਉਣੇ ਦਰਸ਼ਨ ਗੁਰੂ ਘਰ ਦੇ। ਵਾਹਿਗੁਰੂ ਸਾਰਿਆਂ ਦੇ ਪਰਿਵਾਰਾਂ ਤੇ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ, ਬੱਚਿਆਂ ਨੂੰ ਤੰਦਰੁਸਤੀ ਦੇਵੇ, YouTube family ਨੂੰ ਵੀ ਤੰਦਰੁਸਤੀ ਦੇਵੇ, ਜੋ ਵੀ ਮੇਰੇ ਨਾਲ ਜੁੜੇ ਆ ਭੈਣ ਭਰਾ, ਸਾਰਿਆਂ ਨੂੰ ਵਾਹਿਗੁਰੂ ਤੰਦਰੁਸਤੀ ਬਖਸ਼ੇ। ਤੇ ਲਓ ਜੀ, ਅਸੀਂ ਵੀ ਮੱਥਾ ਟੇਕ ਕੇ।
ਲਓ ਜੀ, ਆ ਇੱਧਰ ਬਾਬਾ ਭਾਈ ਮੂਲਾ ਚੰਦ ਦੀ ਜਗ੍ਹਾ ਬਣੀ ਹੋਈ ਹੈ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਤੇ। ਬਹੁਤ ਹੀ ਸਜਾਵਟ ਕੀਤੀ ਹੋਈ ਸੀ, ਬਹੁਤ ਸੋਹਣਾ ਬਣਾਇਆ ਹੋਇਆ ਸੀ। ਆ ਗੁਰਦੁਆਰਾ ਬਾਹਰੋਂ ਬਹੁਤ ਵਧੀਆ ਲੱਗਦਾ। ਇਹ ਖੇਤਾਂ ਦੇ ਵਿੱਚ ਗੁਰੂ ਘਰ ਆ, ਬਹੁਤ ਹੀ ਵਧੀਆ ਹੈਗਾ। ਇੱਥੇ ਹਰੇਕ ਸੁੱਖ ਪੂਰੀ ਹੁੰਦੀ ਹੈ। ਲਓ ਜੀ, ਬਾਹਰੋਂ ਵੀ ਤੁਹਾਨੂੰ ਦਿਖਾਤਾ ਵਿਊ ਖੇਤਾਂ ਦਾ, ਬਹੁਤ ਸੋਹਣਾ ਆ ਰਿਹਾ। ਹੁਣ ਆਪਾਂ ਆ ਰਹੇ ਹਾਂ ਵਾਪਸ ਤੇ ਆਪਾਂ ਲਿਆਂਦਾ ਜੀ ਅੱਜ ਟਰੈਕਟਰ, ਪੁਰਾਣਾ ਟਰੈਕਟਰ ਟਰੈਕਟਰ ਲਿਆਂਦਾ ਗਾ। ਦੋ ਸਾਰੇ ਜਾਣੇ ਵਧਾਈਆਂ ਟਰੈਕਟਰ ਦੀਆਂ। ਤੇ ਆਪਾਂ ਚੋ ਰਹੇ ਹਾਂ ਤੇਲ ਜੀ। ਚੀਜ਼ ਨਵੀਂ ਹੋਵੇ ਚਾਹੇ ਪੁਰਾਣੀ ਹੋਵੇ, ਆਪਾਂ ਨੂੰ ਜੋ ਆਪਣੇ ਰੀਤੀ ਰਿਵਾਜ ਨੇ ਪੰਜਾਬੀਆਂ ਦੇ, ਉਹ ਆਪਾਂ ਨੂੰ ਜ਼ਰੂਰ ਕਰਨੇ ਚਾਹੀਦੇ ਨੇ। ਕੋਈ ਵੀ ਆਪਾਂ ਨਵੀਂ ਚੀਜ਼ ਲੈਣੀ ਹੈ, ਪੁਰਾਣੀ ਹੋਵੇ ਚਾਹੇ ਬਿਲਕੁਲ, ਤੇ ਆਪਾਂ ਸ਼ਗਨ ਜ਼ਰੂਰ ਕਰਨਾ ਚਾਹੀਦਾ ਗਾ, ਮਨਾਉਣੇ ਚਾਹੀਦੇ ਨੇ ਸ਼ਗਨ। ਤੇ ਨਾਲ ਸਾਡਾ ਡਰਾਈਵਰ ਆਉਂਦਾ ਤੁਰਿਆ। ਤੇ ਸਾਰੇ ਖੁਸ਼ ਹੋਏ ਪਏ ਨੇ, ਹੱਸ ਕੇ ਟਰੈਕਟਰ ਨੂੰ ਦੇਖ ਰਹੇ ਨੇ। ਤੇ ਆਪਾਂ ਚੀਰ ਰਹੇ ਹਾਂ ਚੱਪਣ ਕੱਦੂ ਜੀ।
ਤੇ ਨਾਲੇ ਤੁਹਾਡੇ ਨਾਲ ਮਾਰ ਲਈਆਂ ਗੱਲਾਂ ਬਾਤਾਂ ਤੇ ਨਾਲੇ ਆਪਾਂ ਬਲੌਗ ਬਣਾਇਆ ਛੋਟਾ ਜਿਹਾ। ਜ਼ਰੂਰ ਦੇਖਣਾ ਸਾਰਿਆਂ ਨੇ, ਦੱਸਣਾ ਵੀਡੀਓ ਕਿਵੇਂ ਦੀ ਲੱਗੀ। ਹੁਣ ਦੋ ਤਿੰਨ ਮਹੀਨੇ ਹੋ ਗਏ ਮੈਂ ਕੋਈ ਬਲੌਗ ਨਹੀਂ ਸੀ ਪਾਇਆ, ਲਾਈਵ ਹੀ ਕਰਦੀ ਸੀ। ਜਦੋਂ ਆਪਾਂ ਕੋਈ ਕੰਮ ਛੱਡ ਦਿੰਦੇ ਹਾਂ ਕਰਨਾ, ਦੁਬਾਰਾ ਕਰਦੇ ਹਾਂ ਕੰਮ ਤੇ ਥੋੜ੍ਹਾ ਜਿਹਾ ਔਖਾ ਲੱਗਦਾ। ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਹੁਣ ਬਲੌਗ ਪਾਉਣ ਦੀ। ਤੁਸੀਂ ਸਾਡੇ ਬਲੌਗਾਂ ਨੂੰ ਵੀ ਭਰਵਾਂ ਹੁੰਗਾਰਾ ਦੇਣਾ ਸਾਰਿਆਂ ਨੇ। ਅਸੀਂ ਹੱਸ ਰਹੇ ਨੇ ਸਾਰੇ ਜਾਣੇ ਵੀ ਕਬਾੜ ਦਾ ਕੰਮ ਚ ਕਰ ਲਿਆ ਆਪਾਂ। ਮੈਂ ਕੋਈ ਕੰਮ ਛੱਡਣਾ ਨਹੀਂ ਹੈਗਾ ਕਰਨ ਬੰਨੀ। ਇਸ ਤਰ੍ਹਾਂ ਅਸੀਂ ਗੱਲਾਂ ਕਰਕੇ ਹੱਸ ਰਹੇ ਸੀ ਸਾਰੇ। ਚਲੋ ਜੀ, ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਵੀਡੀਓ ਨੂੰ ਫੁੱਲ ਵਾਚ ਦੇਖਣਾ ਤਾਂ ਕਿ ਆਪਾਂ ਹੋਰ ਵਧੀਆ ਵਧੀਆ ਵੀਡੀਓ ਤੁਹਾਨੂੰ ਪਾ ਸਕੀਏ। ਧੰਨਵਾਦ ਜੀ ਸਾਰਿਆਂ ਦਾ। ਤੇ ਜੋ ਵੀ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਆ, ਜ਼ਰੂਰ ਆਪਣੀ ਵੀਡੀਓ ਨੂੰ ਦੇਖਣ ਤੇ ਫੁੱਲ ਵਾਚ ਕਰਿਓ। Thank you, ਧੰਨਵਾਦ ਜੀ ਸਾਰਿਆਂ ਦਾ। ਫੇਰ ਕਰਦੀ ਹਾਂ ਮੈਂ ਦੁਬਾਰਾ ਤੋਂ। ਹੱਸ ਰਹੇ ਸੀ ਅਸੀਂ ਸਾਰੇ ਜਾਣੇ। ਮੈਂ ਕੱਲ੍ਹ ਨੂੰ ਕੱਟੇ ਬੱਸੇ ਖਰੀਦ ਲਿਆਇਓ, ਅੱਜ ਟਰੈਕਟਰ ਲਿਆਂਦਾ, ਹੱਸਣ ਲੱਗ ਗਏ। ਚਲੋ ਜੀ, ਕੰਮ ਕੋਈ ਨਹੀਂ ਮਾੜਾ ਹੈਗਾ, ਹਰੇਕ ਕੰਮ ਵਧੀਆ ਹੈਗਾ। ਕੰਮ ਦਾ ਕੋਈ ਡਰ ਨਹੀਂ ਹੈਗਾ। Thank you ਜੀ, ਧੰਨਵਾਦ ਸਾਰਿਆਂ ਦਾ।